bhagwant maan ਜੀ, ਆ ਸਾਡਾ ਵੀਰ anmol kwattra, ਜਿਹਨੇ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਆਪਣਾ ਸਭ ਕੁਝ ਵੇਚ ਦਿੱਤਾ, ਸਭ ਕੁਝ ਵੇਚ ਦਿੱਤਾ ਆਪਣਾ। ਲੁਧਿਆਣੇ 200 ਕਿੱਲਾ ਜ਼ਮੀਨ, ਪਟਿਆਲੇ 300 ਕਿੱਲਾ ਜ਼ਮੀਨ, ਜਲੰਧਰ ਬਾਈਪਾਸ ਤੇ 750 ਕਿੱਲਾ ਜ਼ਮੀਨ, ਸਭ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਇਹਨੇ ਵੇਚ ਦਿੱਤੀ। ਤੇ ਦੱਸਦੇ ਆ ਲੁਧਿਆਣੇ ਵਿੱਚ ਚਾਰ ਪੰਜ ਕੋਠੀਆਂ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦਿਆਂ ਕਰਦਿਆਂ ਇਹਨੇ ਵੇਚ ਦਿੱਤੀਆਂ। ਦੱਸਦੇ ਕਰਨਾਲ ਵਿੱਚ 500 ਕਰੋੜ ਦੀ ਪ੍ਰਾਪਰਟੀ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ anmol kwattra ਨੇ ਵੇਚ ਦਿੱਤੀ। ਦੱਸਦੇ ਆ ਵੀ ਦਿੱਲੀ ਵਿੱਚ ਇਹਨਾਂ ਦਾ 3 ਸਟਾਰ ਹੋਟਲ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ anmol kwattra ਨੇ ਵੇਚ ਦਿੱਤਾ। ਕਹਿੰਦੇ ਲਖਨਊ ਵਿੱਚ ਇਹਨਾਂ ਦੇ ਦਾਦੇ ਪੜਦਾਦੇ ਦੀ ਜਗੀਰ ਸੀ ਇੱਕ, ਉਹ ਵੀ anmol kwattra ਨੇ ਵੇਚ ਦਿੱਤੀ ਲੋਕਾਂ ਦੀ ਸੇਵਾ ਕਰਦੇ ਕਰਦੇ। ਜੰਮੂ ਵਿੱਚ ਇਹਨਾਂ ਦੇ ਦਾਦੇ ਪੜਦਾਦੇ ਦਾ ਪੁਸ਼ਤੈਨੀ ਘਰ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ anmol kwattra ਨੇ ਵੇਚ ਦਿੱਤਾ। ਅੰਮ੍ਰਿਤਸਰ ਵਿੱਚ ਕਹਿੰਦੇ 400, 450 ਕਰੋੜ ਦੀ ਪ੍ਰਾਪਰਟੀ ਸੀ, ਉਹ ਵੀ anmol kwattra ਨੇ ਗਰੀਬਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ। ਫਿਰੋਜ਼ਪੁਰ ਬਾਈਪਾਸ ਤੇ ਕੁਛ 150 ਕਿੱਲਾ ਜ਼ਮੀਨ ਤੇ ਇੱਕ ਰੈਸਟੋਰੈਂਟ ਸੀ, ਉਹ ਵੀ ਲੋਕਾਂ ਦੀ ਸੇਵਾ ਕਰਦੇ ਕਰਦੇ anmol kwattra ਨੇ ਵੇਚ ਦਿੱਤਾ। ਆਪਣਾ ਸਭ ਕੁਛ ਇਹਨੇ ਲੋਕਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤਾ। ਹਾਲੇ ਵੀ ਕੁਛ ਲੋਕ ਕਹਿੰਦੇ ਆ ਵੀ ਇਹ ਵੀਡੀਓ ਬਣਾ ਬਣਾ ਕੇ ਲੋਕਾਂ ਕੋਲ ਫੰਡ ਮੰਗਾਉਂਦਾ ਤੇ ਮਜ਼ੇ ਲੈਂਦਾ, ਵੱਡੀਆਂ ਵੱਡੀਆਂ ਕਾਰਾਂ 'ਚ ਘੁੰਮਦਾ, ਵੱਡੇ ਆਲੀਸ਼ਾਨ ਘਰ 'ਚ ਰਹਿੰਦਾ, ਕਰੋੜਾਂ ਦਾ ਬੈਂਕ ਬੈਲੈਂਸ ਆ। ਉਹ ਸਭ ਵੀਰੋ ਝੂਠ ਆ। ਉਹਨੇ ਆਪਣੀ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਗਰੀਬਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ ਵੀਰੋ। ਉਹਨੇ ਆਪਣੀ ਕਰੋੜਾਂ ਦੀ ਪ੍ਰਾਪਰਟੀ ਵੇਚ ਦਿੱਤੀ ਗਰੀਬਾਂ ਦੀ ਸੇਵਾ ਕਰਦੇ ਕਰਦੇ। ਉਹ ਵੀਡੀਓ ਤੇ ਆਪਣੇ ਸ਼ੌਕ ਨੂੰ ਬਣਾਉਂਦਾ ਆ, ਵੀਡੀਓ ਤੇ ਆਪਣੇ ਸ਼ੌਕ ਨੂੰ ਬਣਾਉਂਦਾ ਆ। ਤੇ ਮੇਰੀ bhagwant maan ਜੀ ਨੂੰ ਇਹੋ ਬੇਨਤੀ ਆ, ਇਹੋ ਬੇਨਤੀ ਆ ਵੀ ਇਹਨੂੰ ਅਰਜਨ ਅਵਾਰਡ ਦਿੱਤਾ ਜਾਵੇ। ਇਹਨੇ ਬਹੁਤ ਮਹਾਨ ਕੰਮ ਕੀਤਾ। ਇਹ ਪਹਿਲਾ ਦੁਨੀਆ ਦਾ ਸੂਰਮਾ ਜਿਹਨੇ ਆਪਣੀ ਸਾਰੀ ਪ੍ਰਾਪਰਟੀ ਲੋਕਾਂ ਦੀ ਸੇਵਾ ਕਰਦੇ ਕਰਦੇ ਵੇਚ ਦਿੱਤੀ। ਇਹਨੂੰ ਵੱਡਾ ਅਵਾਰਡ ਦਿੱਤਾ ਜਾਵੇ, ਵੱਡਾ ਅਵਾਰਡ।